ਸ੍ਰੀ ਵਾਹਿਗੁਰੂ ਜੀ ਇੱਕ ਓਮਕਾਰ ਸਤਗੁਰ ਪਰਸਾ ਲਕਿਆ ਪਰਖਿਆ ਨਾ ਪਾਰ ਬ੍ਰਹਮ ਘੁਰ ਦੇਵਾ ਸੁਖ ਸ਼ਾਂਤ ਸਹਜ ਆਨੰਦ ਪ பாலக்காரமே சுக சாத்த சனந்த பூரப்பைய ਤਜਨਾ ਕੀ ਬੇਨਤੀ ਸੁਣੀ ਪ੍ਰਭ ਆਪਾ ਰੋਗ ਮਿਟਾਏ ਜਿਵਾਲੇ ਅਨ ਜਾ ਕਾ ਵਡ ਪਰਤਾਪ ਦੁਖ ਹਮਾਰੇ ਬਖਸ਼ ਅਨ ਆਪਣੇ ਕਲਤਾਰੀ ਮਨ ਬਾਛਤ ਫਲ ਦਿੱਤੇ ਅਨਾ ਨਾਨਕ ਬਲਿਹਾਰੀ ਦੁਖ ਹਮਾਰੇ ਬਖਸ਼ ਅਨਾ ਆਪਣੇ ਕਲਤਾਰੀ ਮਨ ਮਾਸ਼ਤ ਫਲ ਦਿੱਤੇ ਹਨ ਨਾਨਕ ਬਲਹਾਰੀ